ਵਿੰਟਰ ਦਾ ਨਵਾਂ ਸਟਾਕ ਲੈ ਕੇ ਆਇਆ ਤੁਹਾਡੇ ਵਾਸਤੇ, ਤੁਹਾਡੇ ਲਈ ਇੱਕ ਤਰ੍ਹਾਂ ਦਾ ਇਹ ਤੋਹਫਾ ਹੀ ਹੈਗਾ। ਪੂਰੀ ਟੌਪ Quality ਦੇ ਕੱਪੜੇ ਨੇ, ਇੱਕ ਵਾਰ ਤੁਸੀਂ ਚੈੱਕ ਕਰਕੇ ਦੇਖੋ, ਬਾਈ ਦੱਸਣਗੇ ਤੁਹਾਨੂੰ। ਦੱਸੋ ਬਾਈ।
ਹਾਂਜੀ ਬਾਈ, ਆਪਣੇ ਲਵੇ ਵਿੰਟਰ ਦਾ ਸਟਾਕ ਆਇਆ, ਹਜੇ ਮਾਰਕੀਟ 'ਚ ਇਹੋ ਜਿਹਾ ਸਟਾਕ ਕਿਤੇ ਵੀ ਨਹੀਂ ਆਇਆ। ਆਪਣੇ ਲਵੇ ਆਇਆ, ਜੈਨੂਅਨ ਚੀਜ਼ ਆ, ਜੈਨੂਅਨ ਰੇਟ ਨੇ। ਜਿਨ੍ਹਾਂ ਨੇ ਆਪਣੀ ਕੁਆਲਿਟੀ ਟਰਾਈ ਕਰੀ ਆ ਬਈ, ਉਹ ਆਪਣੇ ਨਾਲ ਪੱਕਾ ਜੁੜਿਆ ਹੀ ਜੁੜਿਆ, ਤੇ ਜਿਨ੍ਹਾਂ ਨੇ ਨਹੀਂ ਕਰੀ ਬਈ, ਆਪਣੀ ਕੁਆਲਿਟੀ ਟਰਾਈ ਕਰਕੇ ਦੇਖੋ। ਤੇ ਬਾਕੀ ਬਾਬੇ ਆਪਣੇ ਤੋਂ ਬਾਈ ਬਹੁਤ ਸਮਾਨ ਬਾਹਰੇ ਵੀ ਆਂਦਾ, ਆਸਟ੍ਰੇਲੀਆ, ਯੂਕੇ ਬਹੁਤ ਮੰਗਾਉਂਦੇ ਨੇ ਤੇ ਆਪਣੇ ਨਾਲ ਪੱਕੇ ਜੁੜੇ ਹੋਏ ਨੇ। ਬਾਕੀ ਤੁਸੀਂ
ਤੁਸੀਂ ਇੱਕ ਵਾਰ ਜਰੂਰ ਵਿਜ਼ਿਟ ਕਰੋ। ਤੇ ਆ ਬਾਈ ਸਾਰੇ ਪਾਸੇ ਨਿਗਾਹ ਮਰਵਾ ਦੇ, ਜਿਵੇਂ ਆ ਇੱਧਰ ਫਰੇਮ 'ਚ ਲੱਗੇ ਹੋਏ ਨੇਗੇ। ਤੇ ਬਾਈ ਹੋਰਾਂ ਕੋਲ ਜਿਵੇਂ ਹੁਣ ਅੱਗੇ ਠੰਡਾਂ ਆ ਰਹੀਆਂ ਨੇ ਤਾਂ ਗਰਮ ਲੋਅਰਾਂ ਬਹੁਤ ਜਾਇਜ਼ ਰੇਟਾਂ 'ਚ ਮਿਲ ਜਾਣਗੀਆਂ। ਤੇ ਬਾਈ ਇੱਕ ਵਾਰ ਐਡਰੈਸ ਦੱਸ ਦਿਓ ਆਪਣਾ।
ਐਡਰੈਸ ਬਈ ਆਪਣਾ ਸੁਨਾਮ ਮਾਤਾ ਮੋਦੀ ਚੌਂਕ, ਇੰਡੀਅਨ ਬੈਂਕ ਦੇ ਜਮਾ ਸਾਹਮਣੇ।
ਤੇ ਬਾਈ ਉਧਰ ਵੀ ਨਿਗਾਹ ਮਰਾ ਦੇ, ਜਿਵੇਂ ਪਰਫਿਊਮ, ਗੋਗਲ, ਹੋਰ ਵੀ ਕੋਈ ਪਰਸ ਪੁਰਸ ਚਾਹੀਦਾਗਾ। ਤੇ ਜਿਵੇਂ ਹੁਣ ਬਾਹਰ ਤੁਸੀਂ ਆਪਣੇ ਭੈਣ ਭਰਾਵਾਂ ਲਈ ਬਾਹਰ ਵੀ ਭਜਵਾ ਸਕਦੇ ਹੋ ਇਹ ਕੱਪੜੇ ਤੋਂ। ਪੂਰੇ ਟੌਪ Quality ਦੇ ਕੱਪੜੇ ਨੇਗੇ, ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ।